ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਖੁਦਾ ਹਾਫਿਜ਼, ਰਾਮ ਰਾਮ ਜੀ। ਅੱਜ ਆਪਣੀ ਗੱਲਬਾਤ ਦਾ ਵਿਸ਼ਾ ਆਮਲਾ, ਜਿਸ ਨੂੰ ਔਲਾ ਵੀ ਕਹਿੰਦੇ ਆ। ਇਹਨੂੰ ਅੰਗਰੇਜ਼ੀ ਵਿੱਚ ਇੰਡੀਅਨ ਗੂਜ਼ਬੇਰੀ ਕਹਿੰਦੇ ਆ, ਇਹਨੂੰ ਅੰਮ੍ਰਿਤ ਫਲ ਵੀ ਕਹਿੰਦੇ ਆ। ਇਹਦੀ ਤਸੀਰ ਠੰਡੀ ਹੁੰਦੀ ਹੈ। ਇਸ ਵਿੱਚ ਤਿੰਨਾਂ ਵਾਤ, ਪਿੱਤ, ਕਫ ਤੇ ਦੋਸ਼ਾਂ ਨੂੰ ਦੂਰ ਕਰਦਾ ਹੈ। ਇਸ ਵਿੱਚ ਸੰਤਰੇ, ਨਿੰਬੂ ਨਾਲੋਂ 22 ਗੁਣਾ ਵੱਧ ਵਿਟਾਮਿਨ ਸੀ ਹੁੰਦਾ ਹੈ। ਇਹ ਪ੍ਰਕਿਰਤੀ ਦੀ ਵਡਮੁੱਲੀ ਦੇਣ ਹੈ। ਪੰਜਾਬੀ ਕਹਾਵਤ ਆ, ਔਲੇ ਦਾ ਖਾਧਾ ਤੇ ਸਿਆਣੇ ਦਾ ਆਖਿਆ ਪਿੱਛੋਂ ਪਤਾ ਲੱਗਦਾ। ਇਸ ਲਈ ਬਣੀ ਹੈ ਕਿ ਇਹ ਬਹੁਤ ਗੁਣਕਾਰੀ ਹੈ। ਇਹਦਾ ਅਸਰ ਦੇਰੀ ਨਾਲ ਹੁੰਦਾ ਤੇ ਬਹੁਤ ਵਧੀਆ ਹੁੰਦਾ। ਇਸ ਨੂੰ ਤਾਜ਼ਾ ਤੋੜ ਕੇ, ਜੂਸ ਕੱਢ ਕੇ, ਦਾਲ ਸਬਜ਼ੀ ਵਿੱਚ ਮੁਰੱਬਾ ਬਣਾ ਕੇ, ਅਚਾਰ ਬਣਾ ਕੇ ਸਾਰਾ ਸਾਲ ਖਾ ਸਕਦੇ ਹਾਂ। ਇਹ ਤ੍ਰਿਫਲਾ ਦਾ ਇੱਕ ਪਾਰਟ ਹੈ। ਅੱਖਾਂ ਦੀ ਰੋਸ਼ਨੀ ਲਈ, ਬਵਾਸੀਰ ਲਈ, ਇਸ ਦਾ ਜੂਸ ਜਿਗਰ ਲਈ, ਪੇਟ ਗੈਸ ਲਈ, ਹਜ਼ਮੇ ਲਈ ਠੀਕ ਹੁੰਦਾ ਹੈ। ਇਸ ਵਿੱਚ calcium, phosphorus, iron, carbohydrates, fibre, vitamin ਭਰਪੂਰ ਮਾਤਰਾ 'ਚ ਹੁੰਦੇ ਆ। ਇਹ ਕੇਸਾਂ ਵਾਲਾਂ ਲਈ, ਸਕਿਨ ਚਮੜੀ ਲਈ ਵਧੀਆ ਫਾਇਦੇਮੰਦ ਹੈ। ਇਹ ਬੁਢਾਪਾ ਨਹੀਂ ਆਉਣ ਦਿੰਦਾ, ਕਿਉਂਕਿ ਇਹ ਐਂਟੀ ਏਜਿੰਗ ਹੁੰਦਾ। ਇਸ ਦਾ ਚੂਰਨ ਸਰਦੀਆਂ ਵਿੱਚ ਖਾਂਸੀ ਜ਼ੁਕਾਮ ਲਈ ਅਤੇ ਚਵਨਪ੍ਰਾਸ਼ ਵਿੱਚ ਵੱਧ ਮਾਤਰਾ ਵਿੱਚ ਇਹ ਪਾਇਆ ਜਾਂਦਾ। ਇਹ ਸਾਡਾ ਖੂਨ ਵਧਾਉਣ ਦਾ ਕੰਮ ਕਰਦਾ ਹੈ। ਆਂਵਲੇ ਦੇ ਦਰਖਤ ਦੀ ਜਿਹੜੀ ਛਿੱਲ ਹੁੰਦੀ ਹੈ, ਉਹਦੀ ਸਿਆਹੀ ਬਣਦੀ ਹੈ ਤੇ ਚਮੜਾ ਰੰਗਣ ਦੇ ਕੰਮ ਆਉਂਦੀ ਹੈ। ਇਸ ਦੇ ਬੀਜ ਨੂੰ ਪੀਸ ਕੇ ਵਿੱਚ ਸ਼ਹਿਦ ਪਾ ਕੇ ਖਾਣ ਨਾਲ ਦਮੇ ਨਾਲ ਸੰਬੰਧਿਤ ਸਾਰੇ ਰੋਗ ਠੀਕ ਹੋ ਜਾਂਦੇ ਆ। ਇਹਨੂੰ ਕੱਚਾ ਤੋੜ ਕੇ ਖਾ ਕੇ ਉੱਪਰ ਦੀ ਦੁੱਧ ਦਾ ਗਲਾਸ ਪੀ ਲਿਆ ਜਾਵੇ ਤਾਂ ਬਹੁਤ ਹੀ ਵਧੀਆ ਰਹਿੰਦਾ ਹੈ। ਸੋ ਵੀਡੀਓ ਦੇਖਣ ਲਈ ਧੰਨਵਾਦ ਜੀ।